ਸਮ ਕਰ ਮਾਰੈ ਐਸੋ ਕਾਲ ਬਿਡਾਨੀ ਰੇ। ਮਾਸ ਬਪੁਰਾ ਲੈ ਜਈ ਹੈ ਰੇ। ਬਾਰੇ ਬੂਝੇ ਤਰੁਣੇ ਭਈਆ ਸਭ ਹੂੰ ਜਮ ਲੈ ਜਈ ਹੈ ਰੇ। ਮਾਨਸ।
ਦੁੱਖ ਦੀ ਘੜੀ ਆ। ਮੈਂ ਬਹੁਤ ਸਟੇਜਾਂ ਤੇ ਬੋਲਦਾ, ਮੈਨੂੰ ਪੱਚੀ ਵਰ੍ਹੇ ਹੋ ਗਏ ਸਟੇਜਾਂ ਤੇ ਬੋਲਦਿਆਂ, ਪਰ ਅੱਜ ਜਿੰਨਾ ਔਖਾ ਬੋਲਣਾ ਤੇ ਅੱਜ ਜਿੰਨਾ ਸ਼ਬਦਾਂ ਨੇ ਸਾਥ ਨਾ ਦੇਣਾ ਜ਼ਿੰਦਗੀ 'ਚ ਕਦੇ ਨਹੀਂ ਹੋਇਆ। ਕਾਰਨ ਇਹ ਆ ਕਿ ਜਿਸ ਸਟੇਜ ਜਿਸ ਬੰਦੇ ਨੇ ਤੁਹਾਨੂੰ ਹਜ਼ਾਰਾਂ ਸਟੇਜਾਂ ਤੇ ਪੇਸ਼ ਕਰਿਆ ਹੋਵੇ, ਜਿਹੜਾ ਬੰਦਾ ਤੁਹਾਨੂੰ ਹਜ਼ਾਰਾਂ ਸਟੇਜਾਂ ਤੇ ਸਤਿਕਾਰ ਦਿੰਦਾ ਹੋਵੇ, ਉਸ ਬੰਦੇ ਦੀ ਅੰਤਮ ਅਰਦਾਸ ਤੁਹਾਨੂੰ ਬੋਲਣਾ ਪਵੇ, ਇਹ ਤੋਂ ਵੱਡੀ ਦੁੱਖ ਦੀ ਘੜੀ ਕੋਈ ਹੋਰ ਨਹੀਂ ਹੋ ਸਕਦੀ। ਸਰਬਜੀਤ ਸਿੰਘ ਬੱਲ, ਉਹਦੇ ਵਿੱਚ ਗੁਣ ਬਹੁਤ ਸਨ। ਉਹ ਬੋਲਣ ਲੱਗਿਆ ਬੰਦੇ ਦਾ ਮਿੱਟੀਓਂ ਸੋਨੇ ਵਰਗਾ ਮੁੱਲ ਪਾ ਦਿੰਦਾ ਸੀ। ਉਹ 'ਚ ਇੰਨਾ ਮੁੱਲ ਸੀ, ਇੰਨਾ ਕਸ਼ਿਸ਼ ਸੀ ਉਹਦੇ ਸ਼ਬਦਾਂ ਦੇ ਵਿੱਚ ਕਿ ਉਹ ਆਪਣੀ ਇੱਜ਼ਤ ਤੇ ਆਪਣੀ ਆਓ ਭਗਤ ਦੇ ਨਾਲ ਬੰਦੇ ਨੂੰ ਆਪਣਾ ਬਣਾ ਲੈਂਦਾ ਸੀ। ਮੇਰਾ ਸਰਬਜੀਤ ਸਿੰਘ ਬੱਲ ਨਾਲ ਪੱਚੀ ਵਰ੍ਹਿਆਂ ਦਾ ਰਿਸ਼ਤਾ, ਉਹਦੀ ਕਲਮ ਨੇ ਪਤਾ ਨਹੀਂ ਕਿੰਨੇ ਕੁ ਰਾਗੀਆਂ, ਢਾਡੀਆਂ, ਸੰਤਾਂ, ਮਹਾਂਪੁਰਸ਼ਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਇਆ।
ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੰਨਿਆ। ਸਾਡੇ ਸਾਰਿਆਂ ਦੇ ਹੀ ਬਹੁਤ ਹੀ ਹਰ ਦਿਲ ਅਜ਼ੀਜ਼, ਅਤੀ ਸਤਿਕਾਰਯੋਗ ਸਰਦਾਰ ਸਰਬਜੀਤ ਸਿੰਘ ਬੱਲ, ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਸਦਾ ਲਈ ਇੱਥੋਂ ਅਲੋਪ ਹੋ ਗਏ ਨੇ, ਉਹਨਾਂ ਦੇ ਜਾਣ ਦਾ ਜਿੱਥੇ ਪਰਿਵਾਰ ਨੂੰ ਤਾਂ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ, ਉੱਥੇ ਆਪਾਂ ਸਾਰੇ ਵੀ ਮਹਿਸੂਸ ਕਰਦੇ ਹਾਂ ਕਿ ਬੱਲ ਸਾਹਿਬ ਬਹੁਤ ਜਲਦੀ ਚਲੇ ਗਏ। ਉਹਨਾਂ ਦੇ ਜਾਣ ਦਾ ਸਾਰਿਆਂ ਨੂੰ ਬੇਹੱਦ ਅਫਸੋਸ ਹੈ। ਕਿਰਪਾ ਕਰਕੇ ਦੇਸੀ ਦਵਾਈਆਂ ਨਾ ਕਿਤੇ ਜਾਣ। ਆਪਾਂ ਕਈ ਵਾਰ ਦੇਸੀ ਦਵਾਈਆਂ ਦੇ ਚੱਕਰ 'ਚ ਪੈ ਜਾਂਦੇ ਹਾਂ, ਅਖੀਰ ਨੂੰ ਫਿਰ ਨੁਕਸਾਨ ਉਠਾਉਣਾ ਪੈਂਦਾ। ਸੋ ਇਸ ਕਰਕੇ ਮੇਰਾ ਆਪਦਾ ਨਿੱਜੀ ਤਜਰਬਾ, ਮੇਰੇ ਵੀ ਮਦਰ ਨੂੰ ਲਿਵਰ ਦਾ ਕੈਂਸਰ ਹੋ ਗਿਆ ਸੀਗਾ।
ਤਾਂ ਸਾਨੂੰ ਵੀ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਫਲਾਣੇ ਥਾਂ ਤੇ ਜੀ ਕੋਈ ਬਹੁਤ ਦੇਸੀ ਦਵਾਈ ਜਿਹੜੀ ਵਧੀਆ ਮਿਲਦੀ ਆ, ਫਲਾਣੇ ਥਾਂ ਪਤਾ ਕਰ ਲਓ। ਪਰ ਅਸੀਂ ਤਾਂ ਡਾਕਟਰੀ ਇਲਾਜ ਨੂੰ ਹੀ ਤਰਜੀਹ ਦਿੱਤੀ ਤੇ ਉਹ ਪੰਦਰਾਂ ਸਾਲ ਆਪਣੀ ਜ਼ਿੰਦਗੀ ਵਧੀਆ ਉਹ ਬਤੀਤ ਕਰਕੇ ਗਏ। ਸੋ ਇਸ ਕਰਕੇ ਇਹ ਆਪਾਂ ਐਵੇਂ ਇਹ ਚੱਕਰਾਂ 'ਚ ਪੈ ਜਾਂਦੇ ਹਾਂ ਤੇ ਉਹ ਤੋਂ ਬਾਅਦ ਨੁਕਸਾਨ ਉਠਾਉਣਾ ਪੈਂਦਾ। ਇਹ ਅੱਜ ਸਾਰੇ ਮਹਿਸੂਸ ਕਰਦੇ ਆ ਕਿ ਬੱਲ ਸਾਹਿਬ ਚਲੇ ਗਏ, ਪਰਿਵਾਰ ਲਈ ਕਦੇ ਵੀ ਇਹ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪੂਰਾ ਨਹੀਂ ਹੋ ਸਕਦਾ। ਸੋ ਇਹੋ ਜਿਹਾ ਇਨਸਾਨ ਅਸੀਂ ਜਿਹੜਾ ਗਵਾ ਲਿਆ, ਇਹਦੀ ਕੋਈ ਭਰਪਾਈ ਨਹੀਂ ਹੈ। ਸੋ ਸਮਾਂ ਜ਼ਿਆਦਾ ਹੋ ਗਿਆ ਸਾਧ ਸੰਗਤ ਜੀ, ਮੈਨੂੰ ਹੁਕਮ ਹੋਇਆ।
ਜੀ, ਸਰਦਾਰਨੀ ਰਜਿੰਦਰ ਕੌਰ, ਕਾਕਾ ਜੀਵਨ ਸਿੰਘ, ਰਾਜਵੀਰ ਸਿੰਘ।
ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਪੁੱਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ।